ਲੇਟ ਹੋਈ ਜਾਂਦਾ, ਦੇਖਾਂ ਸਹੀ ਕਰੀ ਕੀ ਜਾਂਦਾ। ਹੈਲੋ। ਯਾਰ, ਤੈਨੂੰ ਕਿੰਨਾ ਟਾਈਮ ਹੋ ਗਿਆ, ਪਾਣੀ ਨਹੀਂ ਗਰਮ ਹੋਇਆ ਤੇਰੇ ਤੋਂ ਅਜੇ?
ਹਾਂਜੀ। ਉਹ ਪਾਣੀ ਮ- ਅੱਗ ਹੀ ਨਹੀਂ ਬਲਦੀ ਪਈ ਯਾਰ।
ਅੱਗ ਕੀ, ਤੂੰ ਤਵਾੜ ਕੀਤੀ ਖਲੋਤਾ, ਵੇਖ ਤੂੰ ਤੂੰ ਕੀਤੀ ਖਲੋਤਾ।
ਉਹ ਤੂੰ
ਸਾਰਾ ਮੂੰਹ ਸਮੂਹ ਤਾਂ ਵੇਖ, ਤੇਰੇ ਸ਼ੀਸ਼ੇ 'ਚ ਵਿਖਾਵਾਂ, ਮੂੰਹ ਕਿਵੇਂ ਕਰ ਰੱਖਿਆ ਤੂੰ।
ਮੂੰਹ ਤੇ ਲੱਗ ਗਈ।
ਤੇਰੇ ਤੋਂ ਪਾਣੀ ਨਹੀਂ ਗਰਮ ਹੋਇਆ ਅਜੇ?
ਉਹ ਮੈਂ ਦੱਸ ਹੁਣ ਕੀ ਕਰਾਂ?
ਯਾਰ, ਉਧਰ ਜਾਣਾ ਵੀ ਜ਼ਰੂਰੀ ਸੀਗਾ।
ਉਹ ਜਾਣਾ ਕੀ ਜ਼ਰੂਰੀ ਆ, ਰਾੜ ਲੈਂਦੀ ਸੀਗੀ, ਤਿੰਨ ਸੜ ਗਈਆਂ, ਸੀਜ਼ਨ ਵੀ ਨਹੀਂ ਕੱਢਦੀਆਂ।
ਓਏ ਯਾਰ, ਇਹ ਕਿੱਥੇ ਚੱਲਦੀਆਂ ਐ?
ਹੁਣ ਦੱਸ ਮੈਂ ਕੀ ਕਰਾਂ, ਦੱਸ?
ਤੂੰ ਕੀ ਕਰਨਾ, ਤੇਰਾ ਚੰਗਾ ਘਰ ਬਾਰ ਹੈਗਾ ਯਾਰ, ਤੂੰ ਇੱਕ ਬ- ਗੀਜ਼ਰ ਨਹੀਂ ਲਿਆ ਸਕਦਾ ਯਾਰ?
ਗੀਜ਼ਰ?
ਤੇ ਹੋਰ ਤਿੰਨ ਹਜ਼ਾਰ ਰੁਪਈਏ ਦਾ ਸਾਰਾ।
ਤਿੰਨ ਹਜ਼ਾਰ ਤਾਂ ਉਹ ਮੇਰੇ ਕੋਲ ਤਾਂ ਯਾਰ ਪੈਸੇ ਹੀ ਐ ਨਹੀਂ ਯਾਰ।
ਓ ਯਾਰ ਤੂੰ, ਮੈਂ ਤੈਨੂੰ ਲਿਆ ਦਿੰਦਾ ਤਿੰਨ ਹਜ਼ਾਰ ਰੁਪਈਏ ਦਾ, ਠੀਕ ਹੈ? ਤੂੰ ਮੈਨੂੰ ਬਾਅਦ ਚ ਪੈਸੇ ਦੇ ਦੀਂ।
ਅੱਛਾ। ਅੱਛਾ।
ਠੀਕ ਹੈ, ਤਿੰਨ ਹਜ਼ਾਰ ਦਾ ਆਹ ਰਾੜਾਂ ਜੀ ਤਾਂ ਕਿੱਥੇ ਪੰਦਰਾਂ ਦਿਨ ਬਾਅਦ ਮੱਚ ਜਾਂਦੀਆਂ ਏ।
ਉਹ ਤਿੰਨ ਲਿਆਂਦੀਆਂ, ਤਿੰਨੇ ਹੀ ਮੱਚ ਗਈਆਂ।
ਓਏ ਯਾਰ, ਚੱਲ ਮੇਰੇ ਨਾਲ ਤੈਨੂੰ।
ਚੱਲ ਫਿਰ।
ਮੂੰਹ ਧੋ ਲੈ, ਕਿਵੇਂ ਕਾਲਾ ਕਰ ਰੱਖਿਆ ਹੈ।
ਇਵੇਂ ਚੱਲਾਂ?
ਉਹ ਇਵੇਂ ਹੀ ਚੱਲਦੇ ਆ, ਬਾਅਦ ਚ ਨਵੀਂ ਹੁਣ ਉਸੇ ਪਾਣੀ ਤੇ ਹੀ।
ਚੱਲ ਠੀਕ। ਹਾਂ, ਇੰਨੀ ਦੂਰ।
ਓਏ ਆ ਆ ਗਿਆ ਯਾਰ ਐਸਕੇ ਵਾਲੇ ਤੂੰ ਆ ਆ ਗਏ ਐਸਕੇ ਵਾਲੇ।
ਅੱਛਾ।
ਇਹ ਤਾਂ ਸਿੱਧਾ ਰੋਡ ਆ, ਮੁਲਤਾਨੀਆਂ ਰੋਡ ਹੈ ਯਾਰ, ਮੁਲਤਾਨੀਆਂ ਰੋਡ ਦੇ ਉੱਤੇ ਦੁਕਾਨ ਹੈ।
ਠੀਕ ਆ।
ਹੋਰ ਬਾਈ, ਠੀਕ ਹੋ?
ਹੋਰ ਠੀਕ ਹੈ ਵੀ। ਹੋਰ ਵਧੀਆ।
ਹੋਰ ਬਾਈ? ਛੋਟੇ ਵੀਰ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਤੇ ਬਾਈ ਨੂੰ ਦੇਣਾ ਆਪਾਂ ਗੀਜ਼ਰ।
ਅੱਛਾ।
ਹੈਗਾ ਆਪਣੇ ਕੋਲੇ?
ਹੈਗੇ ਆ।
ਗੀਜ਼ਰ ਮਿਲ ਜਾਣਗੇ ਜੀ।
ਜਾਂ ਗੀਜ਼ਰ ਦਿਓ ਬਾਈ।
ਆਸ਼ੂਆ ਗੀਜ਼ਰ ਚੈੱਕ ਰੇਡੀਐਂਟ ਦਾ ਪੱਚੀ ਲੀਟਰ ਦਾ ਗੀਜ਼ਰ, ਦੋ ਸਾਲ ਦੀ ਗਾਰੰਟੀ।
ਪੱਚੀ ਲੀਟਰ ਦਾ ਗੀਜ਼ਰ, ਦੋ ਸਾਲ ਦੀ ਗਾਰੰਟੀ।
ਦੋ ਸਾਲ ਦੀ ਗਾਰੰਟੀ, ਸਾਰਾ ਦਿਨ ਪਾਣੀ ਗਰਮ ਰਹੂ ਨਾਲੇ।
ਲੈ ਕਰ ਗੱਲ। ਸ-
ਐਡਾ ਵੱਡਾ, ਮੇਰੇ ਕੋਲ ਤਾਂ ਪੈਸੇ ਹੀ ਆ ਨਹੀਂ ਇੰਨੇ।
ਓਏ ਮੈਂ ਦੇਊਂਗਾ, ਮੇਰੇ ਕੋਲੇ ਲੱਗਿਆ ਇਸੇ ਕੰਪਨੀ ਦਾ ਸੇਮ
ਉਹ ਇਹਦਾ ਮਹਿੰਗਾ ਹੀ ਕੁਛ ਨਹੀਂ ਇਹਦਾ।
ਮੇਰੇ ਕੋਲੇ ਤਾਂ ਇੱਥੇ ਲਾਈਨਾਂ ਲੱਗ ਜਾਣੀਆਂ। ਆਫਰ ਦੇ ਦੇ ਕੋਈ ਦੀਵਾਲੀ ਦਾ।
ਆਪਾਂ ਸਭ ਤੋਂ ਸਸਤਾ ਗੀਜ਼ਰ ਲਾਇਆ ਤਿੰਨ ਹਜ਼ਾਰ ਦਾ।
ਤਿੰਨ ਹਜ਼ਾਰ ਦਾ?
ਹੂੰ।
ਠੀਕ ਹੈ, ਕੋਈ ਹੋਰ ਆ ਜੇ ਮੁੱਕਰ ਨਾ ਜੀ ਬਾਅਦ ਚ ਕਿਤੇ ਚਾਰ ਹਜ਼ਾਰ ਦਾ ਦੱਸ।
ਮੈਂ ਕਹਿੰਦਾ ਵੀਡੀਓ ਬਣਾ ਲੈ, ਕਿਤੇ ਆਪਾਂ ਕਿਤੇ ਰੇਟ ਨਹੀਂ ਮਿਲਦਾ, ਇਹ ਤਿੰਨ ਹਜ਼ਾਰ ਦਾ ਗੀਜ਼ਰ ਲਾ ਦਾਂਗੇ।
ਲੈ ਕਰ ਗੱਲ।
ਆਪਾਂ ਦੀਵਾਲੀ ਦਾ ਧਮਾਕਾ ਕਰਤਾ, ਬੇਸ਼ੱਕ ਸੌ ਪੀਸ ਇਕੱਠਾ ਲੈ ਜਾਓ, ਸਟਾਕ ਅੰਦਰ ਫੁੱਲ ਪਏ ਆਪਣੇ ਕੋਲੇ। ਦੋ ਸਾਲ ਦੀ ਗਾਰੰਟੀ, ਪਾਣੀ
ਕਰਾ ਦਾਂ ਪੈਕ?
ਕਰਾ ਦੇ, ਚੱਲ ਕਰਾ।
ਪਸੰਦ ਆ ਤੈਨੂੰ?
ਗਰਮ ਕਰੂ।
ਪਸੰਦ ਆ, ਪਸੰਦ ਆ, ਕਰਾ ਦੇ।
ਲੈ ਕਰ ਦੇ ਯਾਰ।
ਦੋ ਸਾਲ ਦੀ ਗਾਰੰਟੀ ਹੈ, ਗਾਰੰਟੀ ਕਾਰਡ ਸਾਂਭ ਕੇ ਰੱਖਣਾ ਹੈ, ਭਰ ਕੇ ਦੇਵਾਂਗੇ ਗਾਰੰਟੀ ਕਾਰਡ, ਦੋ ਸਾਲ ਦੀ ਗਾਰੰਟੀ ਹੈ।
ਬਿੱਲ ਕੱਟ ਕੇ ਦਵਾਂਗੇ।